ਮੇਰਾ ਨਾਮ ਜੱਗਾ ਜੀ, ਸਹਾਰਾ ਜਨ ਸੇਵਾ ਦਾ ਮੈਂਬਰ ਹਾਂ। ਅੱਜ ਸਾਡੇ ਸਹਾਰਾ ਜਨ ਸੇਵਾ ਦੇ ਦਫ਼ਤਰ ਫੋਨ ਆਇਆ ਸੀਗਾ ਇੱਕ ਕਿ ਗੋਠੇ ਕੋਟ ਗੁਰੂ ਇੱਕ ਡੈੱਡ ਬੋਡੀਆਂ ਪਈਆਂ ਨੇ ਦੋ ਮੁੰਡਾ ਕੁੜੀ ਦੀਆਂ। ਜਦੋਂ ਸਹਾਰਾ ਟੀਮ ਉੱਥੇ ਪਹੁੰਚੀ ਤਾਂ ਸੰਗਤ ਪੁਲਿਸ ਜਿਹੜੀ ਕਿ ਮੌਕੇ ਤੇ ਖੜੀ ਸੀ, ਆਪਦੀ ਪੈਰਵਾਈ ਕਰ ਰਹੀ ਸੀ। ਦੋ ਡੈੱਡ ਬੋਡੀਆਂ ਮੁੰਡਾ ਕੁੜੀ ਦੀਆਂ ਸੂਏ ਦੇ ਵਿੱਚ ਪਈਆਂ ਸੀਗੀਆਂ। ਸਹਾਰਾ ਜਨ ਸੇਵਾ ਵੱਲੋਂ ਉਹਨਾਂ ਨੂੰ ਬਾਹਰ ਕੱਢਿਆ ਗਿਆ ਤੇ ਸਿਵਲ ਹਸਪਤਾਲ Bathinda ਵਿੱਚ ਲਿਆਂਦਾ ਗਿਆ ਹੈਗਾ, ਜਿਹੜਾ ਕਿ ਪੋਸਟਮਾਰਟਮ ਕਰਾਉਣ ਵਾਸਤੇ। ਹਜੇ ਤੱਕ ਇਹਨਾਂ ਦੀ ਕੋਈ ਸ਼ਨਾਖਤ ਨਹੀਂ ਹੋਈ ਹੈ, ਸ਼ਨਾਖਤ ਦੇ ਪ੍ਰਯਾਸ ਜਾਰੀ ਨੇ। ਮੁੰਡੇ ਦੇ ਜਿਹੜੀ ਕਿ ਇੱਕ ਸ਼ਰਟ ਪਾਈ ਹੋਈ ਹੈ ਡੱਬੀਆਂ ਵਾਲੇ ਲਾਲ ਜਿਹੇ ਰੰਗ ਦੀ, ਉਹ ਥੱਲੇ ਉਹਦੇ ਹੋਰ ਕੁਝ ਨਹੀਂ ਹੈਗਾ, ਦਾੜੀ ਮੁੱਛ ਵਧੀਆ ਦੇ ਕੱਟ ਵੀ ਰੱਖੀ ਹੋਈ ਹੈ। ਕੁੜੀ ਦੀ ਜਿਹੜੀ ਸ਼ਨਾਖਤ ਹੈ, ਉਹਦੇ ਇੱਕ ਲੋਅਰ ਟੀ-ਸ਼ਰਟ ਪਾਈ ਹੋਈ ਹੈ, ਇੱਕ ਪੈਰ 'ਚ ਪੰਜੇਬ ਪਾਈ ਹੋਈ ਹੈ, ਹੱਥ 'ਚ ਕੜਾ ਹੈ ਤੇ ਇੱਕ ਅੰਗੂਠੇ ਦੇ ਵਿੱਚ ਛੱਲਾ ਪਾਇਆ ਹੋਇਆ ਹੈ। ਹੋਰ ਕੋਈ ਹਜੇ ਤੱਕ ਸ਼ਨਾਖਤ ਨਹੀਂ ਹੋਈ ਹੈ, ਸ਼ਨਾਖਤਾਂ ਦੇ ਪ੍ਰਯਾਸ ਜਾਰੀ ਨੇ। ਜਿਹੜੀ ਮੁੰਡੇ ਦੀ ਡੈੱਡ ਬੋਡੀ ਹੈ ਉਹ ਰਾਤ ਰੂਤ ਦੀ ਤਾਜ਼ੀ ਲੱਗਦੀ ਹੈ ਤੇ ਜਿਹੜੀ ਕੁੜੀ ਦੀ ਡੈੱਡ ਬੋਡੀ ਹੈ ਉਹ 4-5 ਦਿਨ ਪੁਰਾਣੀ ਹੈ।
ਕਿੰਨੀ ਕੁ ਉਮਰ ਲੱਗਦੀ ਹੈ?
ਉਮਰ ਹੈਗੀ ਹੈ ਜਿਨ੍ਹਾਂ ਦੀ 25 ਤੋਂ 30 ਦੇ ਸਾਲ ਦੇ ਵਿੱਚ ਵਿੱਚ ਦੇ ਨੇ ਇਹ।
ਤੇ ਪਿੰਡ ਦੇ ਲੋਕਾਂ ਨੇ ਦੱਸਿਆ ਕੁਛ ਆਇਆ ਕੋਈ ਕੁਛ?
ਪਿੰਡ ਦੇ ਲੋਕਾਂ ਨੇ ਕੁਝ ਨਹੀਂ ਦੱਸਿਆ ਵੀ ਸੂਏ 'ਚ ਤੁਰੀਆਂ ਆਉਂਦੀਆਂ ਸੀਗੀਆਂ ਕਿ ਇੱਕ ਉੱਥੇ ਅਚਾਨਚੱਕ ਜਿਹੜੀਆਂ ਕਿ ਪੁਲ ਦੇ ਥੱਲੇ ਫਸ ਗਈਆਂ। ਉਹਨਾਂ ਨੇ ਪੁਲਿਸ ਨੂੰ ਦੱਸਿਆ, ਪੁਲਿਸ ਨੇ ਸਹਾਰਾ ਜਨ ਸੇਵਾ ਨੂੰ ਦੱਸਿਆ। ਜਿਹੜੀ ਦੀ ਸ਼ਨਾਖਤ ਉਹਨਾਂ ਨੇ ਬਥੇਰੀਆਂ ਉੱਥੇ ਅਨਾਊਂਸਮੈਂਟਾਂ ਲੂਸਮੈਂਟਾਂ ਕਰਵਾਈਆਂ ਗੁਰਦੁਆਰਿਆਂ 'ਚ, ਉੱਥੇ ਤੱਕ ਤਾਂ ਕੁਝ ਨਹੀਂ ਪਤਾ ਲੱਗਿਆ। ਇਸ ਕਰਕੇ ਡੈੱਡ ਬੋਡੀਆਂ ਸਿਵਲ ਹਸਪਤਾਲ ਦੇ ਵਿੱਚ ਲਿਆਂਦੀਆਂ, ਜਿਹੜੀਆਂ ਕਿ ਸ਼ਨਾਖਤ ਵਾਸਤੇ ਰੱਖੀਆਂ ਗਈਆਂ।
ਕੱਪੜੇ ਵਿੱਚ ਕੁਝ ਮਿਲਿਆ ਹੈਗਾ ਇਹਨਾਂ ਦੇ?
ਨਹੀਂ, ਸ਼ਨਾਖਤ ਮਿਲਿਆ ਕੁਝ ਨਹੀਂ ਹੈ ਕੱਪੜਿਆਂ 'ਚ।
ਪਿੰਡ ਕੋਟਗੁਰੂ ਦੇ ਸਰਪੰਚ ਸਾਬਕਾ ਬਲਕਰਨ ਸਿੰਘ ਨੇ ਇਤਲਾਹ ਦਿੱਤੀ ਸੀ ਕਿ ਸਾਡੇ ਪਿੰਡ ਕੱਸੀ ਦੇ ਵਿੱਚ ਦੋ ਬੋਡੀਆਂ, ਡੈੱਡ ਬੋਡੀਆਂ ਆਈਆਂ ਨੇ। ਹੁਣ ਆ ਕੇ ਦੇਖਿਆ ਉਹਨਾਂ ਨੂੰ, ਇੱਕ ਲੜਕੇ ਦੀ ਹੈ, ਲੜਕੇ ਦੀ ਉਮਰ ਹੈਗੀ 25 ਤੋਂ 30 ਸਾਲ ਤੇ ਜਿਹੜੀ ਲੜਕੀ ਹੈ ਉਹਦੀ 18 ਤੋਂ 22 ਸਾਲ ਹੈ। ਲੜਕੀ ਦੀ ਬੋਡੀ ਹੈ ਜਿਹੜੀ ਉਹ 3-4 ਦਿਨ ਪੁਰਾਣੀ ਲੱਗਦੀ ਹੈ। ਇਹਨਾਂ ਨੂੰ ਹੁਣ ਇੱਥੋਂ ਲਿਜਾ ਕੇ ਸਹਾਰਾ ਰਾਹੀਂ ਸਿਵਲ ਹਸਪਤਾਲ Bathinda ਰੱਖਿਆ ਗਿਆ। 72 ਘੰਟੇ ਦੀ ਇਹਨਾਂ ਦੀ ਸ਼ਨਾਖਤ ਕਰਾਈ ਜਾਵੇ।
ਤੈਰਦੀਆਂ ਆ ਰਹੀਆਂ?
ਨਾ ਨਾ, ਇੱਥੇ ਫਸੀਆਂ ਹੋਈਆਂ ਸੀਗੀਆਂ ਪੁਲ ਦੇ ਵਿੱਚ।
ਕੋਈ ਇਹਨਾਂ ਦੀ ਪਛਾਣ ਹੋ ਸਕੀ?
ਨਹੀਂ, ਹਜੇ ਤੱਕ ਨਹੀਂ ਇਹਨਾਂ ਦੀ ਕੋਈ ਪਛਾਣ ਨਹੀਂ ਹੋਈ ਤੇ 72 ਘੰਟਿਆਂ ਦੀ ਰੱਖੀ ਗਈ ਹੈ, ਇਸ਼ਤਿਹਾਰ ਜਾਰੀ ਕਰਾਵਾਂਗੇ, ਪਛਾਣ ਹੋ ਸਕੇ।